ਤਾਂ ਬਾਅਦ ਵਿੱਚ ਖੜਾ।
ਤਿੰਨ ਜਣੇ ਸੀ ਭਾਈ। ਅਲਮਾਰੀ ਵੀ ਤੋੜੀ ਸੀ ਉਹ ਸਾਜ
ਸੀ ਸਾਰਾ ਤੋੜਿਆ, ਅੰਦਰ
ਸਾਰਾ ਕੁਝ ਤੋੜ
ਦੇ।
ਚੱਕਿਆ, ਆਹ ਚੱਕਿਆ, ਆ ਬੈੱਡ ਚੋਂ ਸਮਾਨ ਕੱਢਿਆ, ਉਹ 'ਚੋਂ ਉਹ ਬੈੱਡ ਚੋਂ ਸਮਾਨ ਕੱਢਿਆ, ਕਮਰਿਆਂ ਦਾ ਤੋੜਿਆ, ਪਹਿਲਾਂ ਤਾਂ ਬਹੁਤ ਕੁਛ ਸੀ।
ਦਿੱਤਾ। ਹਾਏ ਹਾਏ।
ਉਹ ਲਬਾਰੀ।
ਅਰੇ ਉਹ ਤਾਂ ਸਮਾਨ ਉਧਰ ਰਾਹ ਚੋਂ ਚੱਕੋ।
ਹਾਂਜੀ ਹਾਂਜੀ। ਕੋਈ ਨੀ, ਚੱਕਦੇ ਹਾਂ ਆਪਾਂ ਉਹ
ਆਹ ਮੋਚਨੇ ਮੋਚਨੇ ਜਿਹੇ ਚੱਕ ਲਿਆ ਕਰੋ ਕੰਮ ਦੇ।
ਕਰਦੇ ਹਾਂ ਪੂਰੀ ਮੋਚਨੇ।
ਮਾਤਾ ਤਾਂ ਮੋਚਨਾ ਲੱਖ ਲੱਖਾਂ ਦਾ।
ਆ ਤੋੜਨੇ ਵੀ ਅੱਛਾ ਦੇਖੋ, ਹਾਲੇ ਤਾਂ ਖਲਾਰਾ ਉਧਰੋਂ ਚੱਕ ਲਿਆ ਸੀ, ਉਸ ਅੰਦਰ ਤੇ ਜਿੱਥੇ ਮੈਨੂੰ ਬੰਦਾ ਉੱਥੇ ਜਗ੍ਹਾ ਦੇ ਲਾਗੇ ਹਾਲੇ ਵੀ ਉੱਥੇ ਬੇਰ।
ਹਾਂਜੀ, ਰਜਾਈ ਦੇਖ ਲਓ ਭੈਣ ਜੀ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ। ਰਜਾਈ ਦੇਖ ਲਓ ਅੰਕਲ, ਰਜਾਈ ਦੇਖ ਲਓ।
ਹਾਂਜੀ ਮਾਤਾ ਜੀ, ਕੀ ਨਾਮ ਆ?
ਮੇਰਾ ਨਾਮ ਦਰਸ਼ਨ ਕੌਰ।
ਕੀ ਗੱਲਬਾਤ ਕੀ ਹੋਈ ਹੈ?
ਗੱਲ ਕੁਛ ਨਹੀਂ ਵੀਰਾ ਹੋਈ, ਮੈਂ ਬਾਹਰਲਾ ਬੂਹਾ ਮਾੜਾ ਜਿਹਾ ਲਾ ਕੇ ਰਸੋਈ 'ਚ ਵੜੀ ਆ, ਮੈਨੂੰ ਨਹੀਂ ਪਤਾ ਲੱਗਾ ਉਹ ਕਿੱਥੋਂ ਦਾ ਉਹਦਾ ਵਾੜ ਕੇ ਤੇ ਚੁੰਬੜ ਗਏ। ਜਾ ਕੇ ਮੈਨੂੰ ਉਸ ਅੰਦਰ ਬੰਨ੍ਹ ਦਿੱਤਾ, ਬੰਨ੍ਹ ਕੇ ਕੁੱਟਿਆ ਮਾਰਿਆ, ਕੁੱਟ ਮਾਰ ਕੇ ਜੋ ਚੀਜ਼ਾਂ ਸੀ ਲਵਾਰੀਆਂ ਲੂਰੀਆਂ ਤੋੜ ਕੇ ਸਭ ਕੁਛ ਲੈ ਗਏ। ਸਾਡੇ ਘਰ ਤਾਂ ਮਿੱਠਾ ਵੀ ਨਹੀਂ ਛੱਡ ਕੇ ਗਏ, ਉਹ ਵੀ ਲੈ ਗਏ ਸਭ ਕੁਛ, ਘਰ ਦਾ ਸਮਾਨ ਵੀ ਲੈ ਗਏ, ਜੋ ਟੁੰਬ ਛੱਲਾ ਸੀ, ਜੋ ਪੈਸਾ ਸੀਗਾ, ਸਭ ਕੁਛ ਲੈ ਗਏ। ਤਾਂ ਉਸ ਅੰਦਰ ਮੈਨੂੰ ਬੰਨ੍ਹ ਛੱਡਿਆ। ਜਦੋਂ ਗਏ ਤੇ ਮੁੜ ਕੇ ਫਿਰ ਉਹ ਤਾਂ ਰਹੇ ਹੁਣੇ ਘੰਟਾ ਡੇਢ ਘੰਟਾ, ਸਾਰੇ ਤਲਾਸ਼ੀ ਕਰਕੇ ਸਾਰਾ ਫੋਲ ਫੂਲ ਕੇ, ਆ ਦੇਖੋ ਕਿੱਦਾਂ ਖਲਾਰਾ ਪਿਆ, ਹਲੇ ਉਧਰੋਂ ਚੱਕ ਕੇ ਹਟੇ ਅਸੀਂ। ਆ ਮੇਰੇ ਸੱਟਾਂ ਬਹੁਤ ਮਾਰੀਆਂ, ਦੇਖੋ ਨੀਲ ਪਏ ਹੋਏ ਮੇਰੇ ਆਹ ਦੇ ਬਾਂਹ ਤੇ ਸਾਰੇ, ਮਾਰਿਆ ਬਹੁਤ ਮੈਨੂੰ ਪੁੱਤ ਉਹਨਾਂ ਨੇ।
ਕਿੰਨੇ ਜਣੇ ਸੀ ਮਾਤਾ ਜੀ ਉਹ?
ਪੁੱਤ ਤਿੰਨ ਜਣੇ ਸੀਗੇ, ਦੋ ਜਣੇ ਮੈਂ ਦੇਖੇ, ਤੀਜਾ ਨੀ ਦੇਖਿਆ, ਇੱਕ ਇੱਧਰ ਦੀ ਨਿਕਲ ਗਿਆ, ਦੋ ਜਣੇ ਟੈਚੀ ਲੈ ਕੇ ਉੱਧਰ ਦੀ ਨਿਕਲ ਗਏ।
ਮਾਤਾ ਜੀ, ਮੂੰਹ ਵਗੈਰਾ ਬੰਨੇ ਹੋਏ ਸੀ ਜਾਂ ਉਦਾਂ ਹੀ ਸੀਗੇ?
ਹੈਂ?
ਮੂੰਹ ਬੰਨੇ ਹੋਏ ਸੀਗੇ?
ਮੂੰਹ ਬੱਧੇ ਹੋਏ ਸੀਗੇ।
ਅੱਛਾ ਜੀ।
ਜਿਹੜਾ ਮੇਰੇ ਕੋਲ ਆਇਆ ਉਹਦਾ ਮੂੰਹ ਬੱਧਿਆ ਹੋਇਆ ਸੀ, ਮੈਨੂੰ ਹੋਰ ਨਹੀਂ ਕਿਸੇ ਦਾ ਪਤਾ।
ਕੋਈ ਹਥਿਆਰ ਵਗੈਰਾ ਵੀ ਸੀ ਉਹਨਾਂ ਕੋਲ?
ਪੱਗਾਂ ਸੀ ਉਹਨਾਂ ਦੇ ਬੱਧੀਆਂ ਹੋਈਆਂ ਲੰਮੇ ਲੰਮੇ।
ਹਥਿਆਰ ਹਥਿਆਰ ਵੀ ਸੀਗਾ ਕੋਈ ਉਹਨਾਂ ਕੋਲ?
ਹਾਂਜੀ?
ਹਥਿਆਰ ਵੀ ਸੀਗਾ ਕੋਈ?
ਹਥਿਆਰ ਉਹ ਪਿਸਤੌਲ ਚੱਕੀ ਫਿਰਦੇ ਸੀ, ਪਤਾ ਨਹੀਂ ਉਹ ਨਕਲੀ ਸੀ, ਪਤਾ ਨਹੀਂ ਕੀ। ਕਹਿੰਦੇ ਗੋਲੀ ਮਾਰ ਦੇਣੀ ਤੇਰੇ, ਮੈਨੂੰ ਉਸ ਅੰਦਰ ਬੰਨ੍ਹਿਆ ਉਹਨਾਂ ਨੇ। ਤੇ ਮੈਂ ਕਿਹਾ ਮਾਰ ਦਿਓ ਗੋਲੀ ਤੁਸੀਂ ਮਾਰਨੀ ਹੱਥ ਵੀ, ਮੈਂ ਤੁਹਾਡੇ ਪੁੱਤ, ਮੈਂ ਪੁੱਤਾਂ ਵਾਂਗੂ ਸਮਝਦੀ ਹਾਂ ਤੁਹਾਨੂੰ, ਤੁਸੀਂ ਜੋ ਲੈਣਾ ਲੈ ਲਓ ਮੇਰੇ ਕੋਲੋਂ, ਵੀ ਮੈਨੂੰ ਮਾਰੋ ਨਾ ਪੁੱਤ।
ਘਰ 'ਚ ਕਿੰਨੇ ਜਣੇ ਸੀਗੇ ਉਸ ਟਾਈਮ?
ਹੈਂ?
ਘਰ 'ਚ ਕਿੰਨੇ ਜਣੇ ਸੀ ਉਸ ਟਾਈਮ ਤੁਹਾਡੇ?
ਘਰ ਮੈਂ ਇਕੱਲੀ ਸੀ ਪੁੱਤ, ਘਰ ਨਹੀਂ ਸੀ ਕੋਈ ਵੀ।
ਅੱਛਾ ਜੀ।
ਇਕੱਲੀ ਰਹਿੰਦੀ ਮੈਂ ਇੱਥੇ।
ਅੱਛਾ ਜੀ।
ਹਾਂ, ਨਿਆਣੇ ਬੱਚੇ ਬ- ਆਪੋ ਆਪਣੀ ਥਾਂ ਹੀ ਆ।
ਤੇ ਕਿੰਨਾ ਕੁ ਨੁਕਸਾਨ ਕਰ ਗਏ ਤੁਹਾਡਾ?
ਨੁਕਸਾਨ ਪੁੱਤ ਲੱਖ ਲੱਖ ਦਾ ਗੇਟ ਤਾਂ ਨਗਦੀ ਸੀਗਾ, ਬਾਕੀ ਹੋਣਗੇ ਅੱਠ ਸੱਤ ਤੋਲਾ ਸੋਨਾ ਹੋਊਗਾ। ਇੱਦਾਂ ਨੁਕਸਾਨ ਬਹੁਤ ਹੋਇਆ ਪੁੱਤ ਸਾਡਾ।
ਪੁਲਿਸ ਨੂੰ ਕੰਪਲੇਂਟ ਕੀਤੀ?
ਜੋ ਘਰ ਦਾ ਉਹਨਾਂ ਤੇ ਸਾਡਾ ਰਾਸ਼ਨ ਵੀ ਨਹੀਂ ਛੱਡਿਆ, ਉਹ ਵੀ ਲੈ ਗਏ।
ਪੁਲਿਸ ਨੂੰ ਕੰਪਲੇਂਟ ਕਰਤੀ?
ਹੱਲ ਹੈਂ?
ਪੁਲਿਸ ਨੂੰ ਕੰਪਲੇਂਟ ਕੀਤੀ ਇਹਦੀ?
ਹਾਂਜੀ, ਕੀਤੀ ਸੀ, ਕੱਲ੍ਹ ਪੁਲਿਸ ਆਈ ਸੀ।
ਅੱਛਾ ਜੀ।
ਅੱਜ ਵੀ ਆਇਆ ਸੀ ਐਸ ਐਸ ਪੀ ਕਪੂਰਥਲੇ ਵਾਲਾ।
ਅੱਛਾ ਜੀ। ਅੱਛਾ ਜੀ।
ਉਹ ਫਿਰ ਥਾਣੇ ਗਿਆ ਸੀਗਾ, ਪਤਾ ਨਹੀਂ ਕੀ ਗੱਲ ਹੋਈ ਕਿ ਨਹੀਂ, ਉਹ ਉਹਨਾਂ ਨੂੰ ਪਤਾ ਹੋਊ ਬੰਦਿਆਂ ਨੂੰ, ਮੈਨੂੰ ਨਹੀਂ ਪਤਾ ਪੁੱਤ। ਮੈਂ ਤਾਂ ਨਭੋਲ ਫਸ ਗਈ। ਮਾੜਾ ਜਿਹਾ ਮੈਂ ਰਸੋਈ 'ਚ ਹੀ ਆਈ ਹਾਂ ਬੂਹਾ ਢੋ ਕੇ ਕੱਲ੍ਹ, ਸ਼ਿਵਰਾਤਰੀ ਸੀ ਨਾ, ਮੈਨੂੰ ਪਤਾ ਹੀ ਨਹੀਂ ਸੀ ਮੇਰੇ ਨਾਲ ਏਦਾਂ ਹੋਣੀ ਆ। ਅੱਗੇ ਇੱਥੋਂ ਮੋਟਰਸਾਈਕਲ ਚੱਕ ਲਿਆ ਪਰ ਅਹ ਦੋ ਦਿਨ ਪਹਿਲਾਂ ਆਪਣੇ ਦਾ ਐਮਸੀ ਦਾ, ਉਦੋਂ ਬਾਅਦ ਤੀਏ ਦਿਨ ਮੇਰੇ ਨਾਲ ਇਹ ਕੰਮ ਹੋ ਗਿਆ। ਲੰਮੇ ਲੰਮੇ ਭਾਈ ਸੀ, ਮੂੰਹ ਬੱਧੇ ਹੋਏ ਸੀਗੇ ਤੇ ਮਾਰਿਆ ਬਹੁਤ ਮੈਨੂੰ, ਉਸ ਅੰਦਰ ਬੰਨ ਛੱਡਿਆ। ਜਦੋਂ ਉਹ ਗਏ ਆ, ਫਿਰ ਮੈਂ ਹੌਲੀ ਹੌਲੀ ਲੱਤਾਂ ਘੜੀਸ ਘੜੀਸ ਕੇ ਬਾਹਰ ਨਿਕਲ ਕੇ ਹੌਲੀ ਹੌਲੀ ਮੇਰੇ ਸਕਾਫ ਦੇ ਨਾਲ ਤਾਂ ਬਾਹਾਂ ਸਾਰੀਆਂ ਹੀ ਬੱਧੀਆਂ ਸੀ ਤੇ ਏਦਾਂ ਮੈਂ ਖੋਲ ਖੋਲ ਕੇ ਆ ਦੇਖੋ ਕਿੱਦਾਂ ਸੱਟਾਂ ਲੱਗੀਆਂ ਮੇਰੇ, ਸਾਰਾ ਹੀ ਮੂੰਹ ਭੰਨ ਸਿੱਟਿਆ ਮੇਰਾ, ਪਾਣੀ ਵੀ ਨਹੀਂ ਸੀ ਲੰਘਦਾ ਮੇਰੇ। ਕੱਲ੍ਹ ਫਿਰ ਡ- ਡਾਕਟਰ ਦੇ ਲਗਾਏ ਸੀਗੇ ਨਿਆਣੇ ਤੇ ਫੇਰ ਮੇਰੇ ਟੀਕੇ ਟੂਕੇ ਲਵਾ ਕੇ ਲਿਆਏ। ਰੋਟੀ ਹਾਲੇ ਵੀ ਨਹੀਂ ਖਾ ਹੁੰਦੀ ਪੁੱਤ ਮੇਰੇ ਕੋਲ।